ਸਰ, ਕੀ ਨਾਮ ਹੈ ਜੀ?
ਅਮਰਜੀਤ ਸਿੰਘ ਘਾਰੂ।
ਕਿਹੜੀ ਪਾਰਟੀ ਵੱਲੋਂ, ਕਿੱਥੋਂ ਤੁਸੀਂ ਚੋਣ ਲੜ ਰਹੇ ਹੋ ਜੀ?
ਭਾਰਤੀ ਜਨਤਾ ਪਾਰਟੀ ਤੋਂ ਬਜੀਦਪੁਰ ਜ਼ੋਨ ਤੋਂ ਮੇਰੇ ਵਾਈਫ ਸਰਬਜੀਤ ਕੌਰ ਚੋਣ ਲੜ ਰਹੇ ਨੇ।
ਕਿਹੜੀ ਪਾਰਟੀ ਵੱਲੋਂ ਚੋਣ ਨਿਸ਼ਾਨ, ਕਿਹੜੇ ਚੋਣ ਨਿਸ਼ਾਨ?
ਭਾਰਤੀ ਜਨਤਾ ਪਾਰਟੀ ਵੱਲੋਂ ਕਮਲ ਦਾ ਫੁੱਲ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਹੈ ਕਿ ਇਸ ਸਮੇਂ ਜਿਹੜੇ ਪੰਜਾਬ ਦੇ ਹਾਲਾਤ ਨੇ, ਖਾਸ ਕਰਕੇ ਜਿਹੜੀ ਇੱਥੇ ਗਵਰਨੈਂਸ ਹੈ, ਸਰਕਾਰ ਦੀ ਪਕੜ ਹੈ, ਲਾਅ ਐਂਡ ਆਰਡਰ ਦੇ ਉੱਤੇ ਬਿਲਕੁਲ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਨਸ਼ਿਆਂ ਦੀ ਬਹੁਤ ਵੱਡੀ ਭਰਮਾਰ ਹੈ ਤੇ ਰੋਜ਼ ਗੋਲੀਆਂ ਚੱਲਦੀਆਂ ਨੇ, ਇੱਥੇ ਬੰਦੇ ਮਰਦੇ ਨੇ। ਇਸ ਚੀਜ਼ ਨੂੰ ਰੋਕਣ ਵਾਸਤੇ ਬੜੀ ਲੋੜ ਹੈ ਕਿ ਜਿਵੇਂ ਜੇ ਯੂਪੀ ਵਰਗੇ, ਬਿਹਾਰ ਵਰਗੇ ਪ੍ਰਸ਼ਾਸਨ ਨੇ ਗੁੰਡਾਗਰਦੀ ਨੂੰ, ਗੈਂਗਸਟਰਵਾਦ ਨੂੰ ਬਿਲਕੁਲ ਖਤਮ ਕੀਤਾ ਹੈ ਤੇ ਪੰਜਾਬ ਨੂੰ ਵੀ ਅੱਜ ਵੱਡੀ ਲੋੜ ਹੈ।
ਤੁਹਾਡਾ ਮੁੱਖ ਮੁਕਾਬਲਾ ਕਿਹੜੀ ਪਾਰਟੀ ਨਾਲ ਤੁਸੀਂ ਗਿਣ ਰਹੇ ਹੋ?
ਮੈਂ ਨਹੀਂ ਸਮਝਦਾ ਕਿ ਮੇਰਾ ਮੁਕਾਬਲਾ ਕਿਸੇ ਪਾਰਟੀ ਨਾਲ ਹੈ। ਮੈਂ ਤਾਂ ਇਹ ਸਮਝਦਾ ਕਿ ਜਿਹੜਾ ਸਾਡਾ ਮੁਕਾਬਲਾ ਹੈ, ਉਹ ਇਸ ਦੇਸ਼ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਫਿਰੋਜ਼ਪੁਰ ਦੇ ਵਿੱਚ ਜਿਹੜੀ ਪਛੜਾਪਨ ਹੈ, ਬੇਰੁਜ਼ਗਾਰੀ ਹੈ, ਨਸ਼ਿਆਂ ਦੀ ਭਰਮਾਰ ਹੈ, ਇਹਨਾਂ ਚੀਜ਼ਾਂ ਦੇ ਨਾਲ ਸਾਡਾ ਮੁਕਾਬਲਾ ਹੈ ਔਰ ਪਬਲਿਕ ਨੇ, ਸੰਗਤ ਨੇ ਕਿਰਪਾ ਕਰਨੀ ਹੈ ਕਿ ਅਸੀਂ ਉਸ ਲਾਇਕ ਬਣ ਕੇ ਇਸ ਲੜਾਈ ਨੂੰ ਲੜ ਸਕੀਏ ਤੇ ਗਰੀਬ ਮਜ਼ਦੂਰ ਦੀ, ਕਿਸਾਨ ਦੀ, ਦੁਕਾਨਦਾਰ ਦੀ, ਹਰ ਆਮ ਵਰਗ ਦੇ ਲੋਕਾਂ ਦੀ ਗੱਲ ਕਰ ਸਕੀਏ।
ਵੋਟਰਾਂ ਦਾ ਕਿਹੋ ਜਿਹਾ ਹੰਗਾਰਾ ਮਿਲ ਰਿਹਾ?
ਬਹੁਤ ਅੱਛਾ, ਫਸਟ ਕਲਾਸ।